ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਬਹੁਤ ਹੀ ਜ਼ਿਆਦਾ ਤੰਦਰੁਸਤ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਹੈ, ਜਿਵੇਂ ਤੁਸੀਂ ਟਾਈਟਲ ਤੇ ਥੰਬਨੇਲ ਤੇ ਦੇਖ ਲਈ ਹੈ, ਅੱਜ ਦੀ ਵੀਡੀਓ ਬਹੁਤ ਹੀ ਮੈਜੀਕਲ ਵੀਡੀਓ ਹੈ, ਠੀਕ ਹੈ, ਕਿਉਂਕਿ ਤਿਉਹਾਰ ਆ ਰਹੇ ਹਨ, ਹਨਾ, ਤੇ ਆਪਾਂ ਸਾਰਿਆਂ ਨੂੰ ਆਪਣੀ ਸਕਿਨ ਦਾ ਚਿੰਤਾ ਪਈ ਹੋਈ ਹੈ ਵੀ ਸਕਿਨ ਸਭ ਤੋਂ ਜ਼ਿਆਦਾ ਸੋਹਣੀ ਦਿਖਣੀ ਚਾਹੀਦੀ ਆਪਣੀ, ਠੀਕ ਹੈ। ਤੇ ਇਹ ਵਾਲਾ ਜਿਹੜਾ ਮੈਜੀਕਲ ਮੈਂ ਸੀਰਮ ਬਣਾਇਆ ਹੈ, ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਵੈਸੇ ਇਹ ਮੈਂ ਨਹੀਂ ਬਣਾਇਆ, ਦੇਖਿਆ ਮੈਂ ਸੋਸ਼ਲ ਮੀਡੀਆ ਤੇ ਹੀ ਸੀ, ਬਟ ਮੈਂ ਇਹਨੂੰ ਯੂਜ਼ ਕੀਤਾ ਆ, ਠੀਕ ਹੈ। ਤੇ ਉਹਦਾ ਮੈਂ ਤੁਹਾਡੇ ਨਾਲ, ਮੈਨੂੰ ਰਿਜ਼ਲਟ ਉਹਦੇ ਬਹੁਤ ਹੀ ਜ਼ਿਆਦਾ ਔਸਮ ਮਿਲਿਆ, ਠੀਕ ਹੈ। ਮੇਰੀ ਸਕਿਨ ਤੁਸੀਂ ਦੇਖ ਸਕਦੇ ਹੋ, ਕੁਛ ਨਹੀਂ ਲਗਾਇਆ ਹੈਗਾ, ਫਿਰ ਵੀ ਸਕਿਨ ਬਹੁਤ ਹੀ ਵਧੀਆ, ਮਤਲਬ ਸਕਿਨ ਦਾ ਟੈਕਸਚਰ ਹੀ ਚੇਂਜ ਹੋ ਗਿਆ। ਤਕਰੀਬਨ ਮੈਨੂੰ 15 ਤੋਂ 20 ਦਿਨ ਹੋ ਗਏ ਇਹ ਵਾਲਾ ਸੀਰਮ ਯੂਜ਼ ਕਰਦੇ ਹੋਏ। ਇੰਨਾ ਵਧੀਆ ਸੀਰਮ ਹੈ। ਤੇ ਆਹ ਦੇਖੋ, ਇਹ ਸੀਰਮ ਮੈਂ ਬਣਾਇਆ ਹੋਇਆ ਏ। ਇਹ ਮੇਰੀ ਇੰਡਸ ਵੈਲੀ ਦੀ ਜੈਲ ਸੀਗੀ ਡੀਪਿਗਮੈਂਟੇਸ਼ਨ ਵਾਲੀ, ਉਹਦੀ ਸ਼ੀਸ਼ੀ ਸੀਗੀ, ਠੀਕ ਹੈ। ਤੇ ਇਹਦੇ 'ਚ ਮੈਂ ਇਹ ਸਾਰਾ ਐਡ ਔਨ ਕੀਤਾ ਹੋਇਆ। ਕਿਵੇਂ ਕਿਵੇਂ ਬਣਾਉਣਾ, ਤੁਹਾਨੂੰ ਸਾਰਾ ਦੱਸੂੰਗੀ। ਪਹਿਲਾਂ ਇਹਦੇ ਵਧੀਆ ਵਧੀਆ ਬੈਨੀਫਿਟ ਦੀ ਗੱਲ ਕਰ ਲੈਂਦੇ ਹਾਂ। ਤੇ ਇਹ ਸੀਰਮ ਬਿਲਕੁਲ ਹੀ ਨੈਚੁਰਲ ਚੀਜ਼ਾਂ ਨਾਲ ਬਣੂਗਾ, ਠੀਕ ਹੈ। ਇਹਦੇ ਵਿੱਚ ਆਪਾਂ ਮਲੱਠੀ ਦਾ ਯੂਜ਼ ਕਰਾਂਗੇ। ਕੀ ਕੀ ਇੰਗਰੀਡੀਐਂਟ ਹੈ, ਮੈਂ ਤੁਹਾਨੂੰ ਸਾਰੇ ਦੱਸ ਦੂੰਗੀ, ਠੀਕ ਹੈ। ਤੇ ਇੰਨਾ ਕੁ ਵਧੀਆ ਸੀਰਮ ਹੈ ਨਾ ਇਹ ਵੀ ਤੁਹਾਡੀ ਸਕਿਨ ਵੀ ਗਲਾਸ ਦੀ ਤਰ੍ਹਾਂ ਚਮਕੂਗੀ। ਜੇ ਨਾ ਸਿਰਫ ਇਹ ਤੁਹਾਡੀ ਸਕਿਨ ਨੂੰ ਮਤਲਬ ਕਲੀਅਰ ਕਰੂਗਾ, ਇਹ ਤੁਹਾਡੇ ਜੋ ਵੀ ਪਿੰਪਲ ਦੇ ਨਿਸ਼ਾਨ ਹੈ, ਉਹਨਾਂ ਨੂੰ ਵੀ ਇਹ ਕਾਫੀ ਹੱਦ ਤੱਕ ਲਾਈਟ ਕਰੂਗਾ। ਜੇ ਤੁਹਾਡੇ ਛਾਈਆਂ ਨੇ, ਤੁਸੀਂ ਛਾਈਆਂ ਲਈ ਮੈਨੂੰ ਬਹੁਤ ਪੁੱਛਦੇ ਸੀਗੇ, ਤੇ ਉਹਨਾਂ ਨੂੰ ਵੀ ਇਹ ਕਾਫੀ ਹੱਦ ਤੱਕ ਲਾਈਟ ਕਰ ਦੂਗਾ, ਠੀਕ ਹੈ। ਬਟ ਜੇ ਤੁਸੀਂ ਵਧੀਆ ਤਰੀਕੇ ਨਾਲ ਇਹਨੂੰ ਯੂਜ਼ ਕਰੋਗੇ, ਵਧੀਆ ਤਰੀਕੇ ਨਾਲ ਆਪਣੇ ਸਕਿਨ ਦੀ ਕੇਅਰ ਕਰੋਗੇ, ਠੀਕ ਹੈ ਜੀ। ਇੰਨਾ ਇਫੈਕਟਿਵ ਹੈ ਇਹ ਸੀਰਮ। ਮੈਂ 15 ਤੋਂ 20 ਦਿਨ ਯੂਜ਼ ਕਰਨ ਤੋਂ ਬਾਅਦ ਹੀ ਤੁਹਾਨੂੰ ਰਿਜ਼ਲਟ ਦੇ ਰਹੀ ਹਾਂ ਇਹਦਾ, ਠੀਕ ਹੈ। ਜਦੋਂ ਮੈਂ ਇਹ ਬਣਾਇਆ ਸੀਗਾ ਫਸਟ ਟਾਈਮ, ਮੈਂ ਤੁਹਾਡੇ ਨਾਲ ਇੱਕ ਸ਼ੋਰਟ ਵੀਡੀਓ ਸ਼ੇਅਰ ਕੀਤੀ ਸੀ, ਤੁਸੀਂ ਉਹ ਦੇਖ ਲਓ ਕਿ ਮੈਂ ਉਹ ਕਿੰਨੇ ਦਿਨ ਪਹਿਲਾਂ ਕੀਤੀ ਸੀ, ਠੀਕ ਹੈ। ਤੇ ਉਦੋਂ ਤੋਂ ਹੀ ਮੈਂ ਯੂਜ਼ ਕਰ ਰਹੀ ਹਾਂ। ਮੈਨੂੰ ਇਹਦੇ ਰਿਜ਼ਲਟ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵੀ ਕਿਵੇਂ ਦੇ ਮਿਲੇ ਆ, ਠੀਕ ਹੈ। ਤੁਹਾਡੇ ਜਿਹੜੇ ਪਿੰਪਲ ਦੇ ਨਿਸ਼ਾਨ ਹੈ, ਉਹ ਲਾਈਟ ਹੋਣਗੇ, ਛਾਈਆਂ ਹੈ, ਉਹ ਲਾਈਟ ਹੋਣਗੀਆਂ, ਠੀਕ ਹੈ। ਜੇ ਤੁਹਾਡੀ ਝੁਰੜੀਆਂ ਵਗੈਰਾ ਪੈਂਦੀਆਂ, ਉਹ ਵੀ ਕਾਫੀ ਹੱਦ ਤੱਕ ਘੱਟ ਹੋ ਜਾਣਗੀਆਂ, ਠੀਕ ਹੈ। ਤੁਸੀਂ ਇਹਨੂੰ ਯੂਜ਼ ਕਰਕੇ ਦੇਖੋ ਵੀ ਮਤਲਬ ਇਹ ਓਵਰਆਲ ਨਾ ਤੁਹਾਡੀ ਸਕਿਨ ਤੇ ਇੱਕ ਜਾਦੂ ਵਾਲਾ ਕੰਮ ਕਰੂਗਾ। ਮੈਂ ਵੈਸੇ ਜਾਦੂ ਨੂੰ ਪ੍ਰਮੋਟ ਨਹੀਂ ਕਰਦੀ, ਮੈਂ ਤੁਹਾਨੂੰ ਹਰ ਵੀਡੀਓ 'ਚ ਕਹਿੰਦੀ ਹੁੰਦੀ ਹਾਂ, ਬਟ ਇਹ ਸੀਰਮ ਐਵੇਂ ਦਾ ਹੈ ਕਿ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ, ਓਇਲੀ ਸਕਿਨ ਵਾਲੇ ਪਲੀਜ਼ ਥੋੜ੍ਹਾ ਹਾਲੇ ਯੂਜ਼ ਕਰਕੇ ਦੇਖ ਲਿਓ, ਠੀਕ ਹੈ, ਕਿਉਂਕਿ ਮੇਰੀ ਸਕਿਨ ਕੰਬੀਨੇਸ਼ਨ ਹੈ, ਮੈਨੂੰ ਤਾਂ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ। ਮੇਰੀ ਸਕਿਨ ਦੇਖੋ, ਬਹੁਤ ਹੀ ਵਧੀਆ ਰਿਜ਼ਲਟ ਮਿਲ ਰਹੇ ਹਨ। ਕਿਵੇਂ ਯੂਜ਼ ਕਰਨਾ, ਮੈਂ ਤੁਹਾਨੂੰ ਸਾਰਾ ਦੱਸੂੰਗੀ, ਠੀਕ ਹੈ। ਪਹਿਲਾਂ ਇਹਦੇ ਲਈ, ਇਹ ਮੈਜੀਕਲ ਸੀਰਮ ਲਈ ਕੀ ਕੀ ਚੀਜ਼ਾਂ ਚਾਹੀਦੀਆਂ ਹਨ, ਉਹ ਮੈਂ ਤੁਹਾਨੂੰ ਦੱਸ ਦੇਵਾਂ। ਮੈਂ ਡਾਇਰੀ ਤੇ ਨੋਟ ਕੀਤੀਆਂ ਸੀਗੀਆਂ, ਠੀਕ ਹੈ। ਆਪਾਂ ਨੂੰ ਇਹਦੇ ਲਈ ਚਾਰ ਤੋਂ ਪੰਜ ਚੀਜ਼ਾਂ ਚਾਹੀਦੀਆਂ ਹਨ। ਕੀ ਕੀ ਚਾਹੀਦੀਆਂ ਨੇ, ਤੁਹਾਨੂੰ ਦੱਸ ਦਿੰਦੀ ਹਾਂ। ਆਪਾਂ ਨੂੰ ਨਾਰੀਅਲ ਤੇਲ ਚਾਹੀਦਾ ਇਹਦੇ ਲਈ, ਕੋਕੋਨਟ ਆਇਲ, ਠੀਕ ਹੈ, ਗਲੀਸਰੀਨ ਚਾਹੀਦੀ ਹੈ, ਵਿਟਾਮਿਨ ਈ ਕੈਪਸੂਲ ਚਾਹੀਦੀ ਹੈ, ਠੀਕ ਹੈ, ਤੇ ਓਲਿਵ ਆਇਲ ਚਾਹੀਦਾ ਆਪਾਂ ਨੂੰ, ਤੇ ਆਪਾਂ ਨੂੰ ਚਾਹੀਦੀ ਹੈ ਮਲੱਠੀ। ਮਲੱਠੀ ਕਿਸੇ ਵੀ ਪੰਸਾਰੀ ਦੁਕਾਨ ਤੋਂ ਮਿਲ ਜਾਊਗੀ ਈਜ਼ੀਲੀ, ਤੁਸੀਂ ਲੈ ਸਕਦੇ ਹੋ, ਠੀਕ ਹੈ। ਤੇ ਇਹ ਚਾਹੀਦੀਆਂ ਸੀ ਆਪਾਂ ਨੂੰ ਚੀਜ਼ਾਂ। ਤੇ ਹੁਣ ਆਪਾਂ ਟਾਈਮ ਨੂੰ ਕਰਨਾ ਨਹੀਂ ਵੇਸਟ। ਮੈਂ ਕਹਿੰਦੀ ਮੈਂ ਇਹਦੇ ਬਹੁਤ ਸਾਰੇ ਬੈਨੀਫਿਟ ਤੁਹਾਨੂੰ ਦੱਸਤੇ ਆ, ਯੂਜ਼ ਜ਼ਰੂਰ ਕਰਿਓ। ਮੈਂ ਕਹਿੰਦੀ ਇਹ ਦੀਵਾਲੀ ਤੱਕ ਤੁਹਾਡਾ ਚਿਹਰਾ ਨਾ ਲਿਸ਼ਕਾਂ ਮਾਰੇ ਤਾਂ ਮੈਨੂੰ ਕਿਹੋ, ਠੀਕ ਹੈ। ਤੇ ਓਇਲੀ ਸਕਿਨ ਵਾਲੇ ਥੋੜ੍ਹਾ ਜਿਹਾ ਯੂਜ਼ ਕਰਕੇ ਦੇਖ ਲਿਓ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਟਾਈਮ ਵੇਸਟ ਕਰਦੇ, ਸਿੱਧਾ ਸਟਾਰਟ ਕਰਦੇ ਹਾਂ ਜੀ। ਸਟਾਰਟ ਕਰਨ ਦੀ ਵੀਡੀਓ।
ਇੱਥੇ ਦੇਖੋ ਜੀ, ਮੈਂ ਇੱਕ ਕੰਚ ਦੀ ਸ਼ੀਸ਼ੀ ਲੱਤੀ ਹੈ, ਤੁਸੀਂ ਵੀ ਕੰਚ ਦੀ ਸ਼ੀਸ਼ੀ ਲੈ ਲੈਣੀ ਹੈ। ਤੇ ਇੱਥੇ ਲੱਤੀ ਹੈ ਮੈਂ ਮਲੱਠੀ ਦੀ ਇੱਕ ਛੋਟੀ ਜਿਹੀ ਸਟਿੱਕ, ਜਿਹੜੀ ਕਿ ਚੰਗੀ ਤਰ੍ਹਾਂ ਇਹ ਸਾਰੇ ਓਇਲ ਵਿੱਚ ਭਿੱਜ ਜਾਵੇ ਤੇ ਚੰਗੀ ਤਰ੍ਹਾਂ ਨੀਚੇ ਬੈਠ ਜਾਵੇ, ਠੀਕ ਹੈ। ਤੇ ਇੱਥੇ ਮੈਂ ਨਾਰੀਅਲ ਦੇ ਤੇਲ ਦਾ ਇੱਕ ਚਮਚ ਲੱਤਾ ਹੈ। ਤੁਸੀਂ ਦੇਖ ਲਓ, ਪੈਰਾਸ਼ੂਟ ਦਾ ਨਾਰੀਅਲ ਦਾ ਤੇਲ ਹੈ, ਜਿਹੜੇ ਆਪਾਂ ਆਪਣੇ ਵਾਲਾਂ ਲਈ ਮੈਂ ਯੂਜ਼ ਕਰਦੀ ਹਾਂ, ਉਹੀ ਮੈਂ ਨਾਰੀਅਲ ਦਾ ਤੇਲ ਲੱਤਾ ਆ। ਤੁਹਾਡੇ ਕੋਲ ਕੋਈ ਵੀ ਵਧੀਆ ਬ੍ਰਾਂਡ ਦਾ ਹੋਵੇ, ਤੁਸੀਂ ਉਹ ਲੈ ਸਕਦੇ ਹੋ। ਇੱਕ ਚਮਚ ਨਾਰੀਅਲ ਦਾ ਤੇਲ ਲੈਣ ਤੋਂ ਬਾਅਦ ਮੈਂ ਇੱਥੇ ਇੱਕ ਚਮਚ ਲੱਤਾ ਹੈ ਓਲਿਵ ਓਇਲ ਦਾ, ਤੁਸੀਂ ਦੇਖ ਲਓ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਮੈਂ ਇੱਥੇ 2 ਚਮਚ ਲੈਣੇ ਨੇ ਗਲਿਸਰੀਨ ਦੇ। ਨਾਰੀਅਲ ਦਾ ਤੇਲ ਤੇ ਓਲਿਵ ਆਇਲ ਇੱਕ ਚਮਚ, 2 ਚਮਚ ਲੈਣੇ ਆਪਾਂ ਇੱਥੇ ਗਲਿਸਰੀਨ ਦੇ, ਠੀਕ ਹੈ ਜੀ। ਤੇ ਗਲਿਸਰੀਨ ਦੇ ਆਪਾਂ 2 ਚਮਚ ਲੈ ਲਿਆ ਤੇ ਉਸ ਤੋਂ ਬਾਅਦ ਆਪਾਂ ਇਹ 'ਚ ਐਡ ਕਰਨੇ ਆ ਵਿਟਾਮਿਨ ਈ ਦੇ ਕੈਪਸੂਲ ਦੋ, ਠੀਕ ਹੈ। ਜੇ ਤੁਹਾਡੇ ਕੋਲ 200 ਵਾਲੇ mg ਵਾਲੇ ਨੇ ਤਾਂ ਦੋ ਕਰਨੇ ਆ, ਜੇ 400 ਵਾਲੇ mg ਵਾਲੇ ਨੇ ਤਾਂ ਇੱਕ ਐਡ ਕਰਨੇ ਆ, ਠੀਕ ਹੈ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਧੁੱਪ ਦੇ ਵਿੱਚ 2 ਦਿਨ ਰੱਖਣਾ ਆ, ਠੀਕ ਹੈ। 2 ਦਿਨ ਧੁੱਪ ਵਿੱਚ ਆਪਾਂ ਇਹਨੂੰ ਰੱਖਣਾ ਆ। 2 ਦਿਨ ਦੀ ਧੁੱਪ ਲਗਾਉਣ ਤੋਂ ਬਾਅਦ ਹੀ ਆਪਾਂ ਇਹਨੂੰ ਤੀਸਰੇ ਦਿਨ ਯੂਜ਼ ਕਰਨਾ ਆ। ਬਹੁਤ ਹੀ ਵਧੀਆ ਸੀਰਮ ਹੈ, ਯੂਜ਼ ਕਰਕੇ ਜ਼ਰੂਰ ਦੇਖੋ।
ਹਾਂਜੀ, ਜਿਵੇਂ ਕਿ ਹੁਣ ਤੁਸੀਂ ਦੇਖ ਹੀ ਲਿੱਤਾ ਕਿ ਇਹ ਸੀਰਮ ਮੈਂ ਕਿਵੇਂ ਬਣਾਇਆ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਗਿਆ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਸੀਰਮ ਨੂੰ ਸਿਰਫ ਕੰਚ ਦਾ ਜਾਰ ਹੀ ਲੈਣਾ ਹੈ, ਇਹ ਕੰਪਲਸਰੀ ਹੈ ਜੀ। ਜਿਵੇਂ ਆਪਣੇ ਸਕੂਲ 'ਚ ਸਬਜੈਕਟ ਕੰਪਲਸਰੀ ਹੁੰਦੇ ਸੀ ਨਾ, ਵੀ ਇੰਗਲਿਸ਼, ਮੈਥ ਕੰਪਲਸਰੀ ਹੈ ਜੀ, ਇਹ ਰੱਖਣੇ ਹੀ ਰੱਖਣੇ ਨੇ, ਉਵੇਂ ਕੰਚ ਦੀ ਸ਼ੀਸ਼ੀ ਕੰਪਲਸਰੀ ਹੈ। ਇਹਦੀ ਜਗ੍ਹਾ ਤੁਸੀਂ ਹੋਰ ਕੋਈ ਨਹੀਂ ਲੈ ਸਕਦੇ, ਠੀਕ ਹੈ। ਤੇ ਦੂਜੀ ਗੱਲ ਇਹ ਹੈ ਕਿ ਇਹਨੂੰ ਆਪਾਂ ਰਾਤ ਨੂੰ ਯੂਜ਼ ਕਰਨਾ ਹੈ, ਕਿਉਂਕਿ ਰਾਤ ਨੂੰ ਆਪਣੀ ਸਕਿਨ ਰਿਪੇਅਰ ਹੁੰਦੀ ਹੈ, ਹੈ ਨਾ। ਤੇ ਕੋਸ਼ਿਸ਼ ਕਰੋ ਰਾਤ ਨੂੰ ਆਪਾਂ ਇਹਦੀ ਚੰਗੀ ਤਰ੍ਹਾਂ ਮਸਾਜ ਕਰਨੀ ਹੈ, ਆਪਣੀ ਸਕਿਨ 'ਚ ਐਬਜ਼ੋਰਬ ਕਰਕੇ ਸਵੇਰੇ ਆਪਾਂ ਫੇਸ ਵਾਸ਼ ਕਰ ਲੈਣਾ। ਰਾਤ ਨੂੰ ਫੇਸ ਵਾਸ਼ ਕਰਕੇ ਇਹ ਅਪਲਾਈ ਕਰਨਾ ਹੈ, ਐਵੇਂ ਨਹੀਂ ਕਿ ਤੁਸੀਂ ਦਿਨ ਤੋਂ ਬਾਹਰ ਆਏ ਤਾਂ ਅਪਲਾਈ ਕਰ ਲਿਆ। ਪਹਿਲਾਂ ਫੇਸ ਨੂੰ ਕਲੀਨ ਕਰੋ, ਫਿਰ ਇਹਨੂੰ ਅਪਲਾਈ ਕਰਨਾ, ਠੀਕ ਹੈ। ਚੰਗੀ ਤਰ੍ਹਾਂ 5-10 ਮਿੰਟ ਮਸਾਜ ਕਰਨੀ, ਉਸ ਤੋਂ ਬਾਅਦ ਆਪਾਂ ਸੋ ਜਾਣਾ, ਠੀਕ ਹੈ। ਤੇ ਇਹਨੂੰ ਆਪਾਂ ਬਣਾਉਂਦੇ ਸਾਰ ਹੀ ਆਪਾਂ ਇਹਨੂੰ ਯੂਜ਼ ਨਹੀਂ ਕਰਨਾ, ਆਪਾਂ ਇਹਨੂੰ 2 ਦਿਨ ਦੀ ਧੁੱਪ ਲਗਵਾਉਣੀ ਹੈ, then ਆਪਾਂ ਤੀਸਰੇ ਦਿਨ ਇਹਨੂੰ ਯੂਜ਼ ਕਰਨਾ ਹੈ। ਹੁਣ ਜੇ ਤੁਹਾਡੇ ਆਪਣੇ ਧੁੱਪ ਨਹੀਂ ਨਿਕਲਦੀ ਹੈਗੀ, ਕੋਈ ਬਾਹਰ ਹੈ, ਕੋਈ ਕਿਤੇ ਹੈ, ਜਿੱਥੇ ਮਤਲਬ ਧੁੱਪ ਨਹੀਂ ਨਿਕਲਦੀ ਹੈਗੀ, ਤਾਂ ਤੁਸੀਂ ਇਹਨੂੰ ਕਿਚਨ ਦੇ ਵਿੱਚ ਰੱਖ ਦੇਣਾ। ਹੁਣ ਕਿਚਨ ਦੇ ਵਿੱਚ ਐਂ ਨਹੀਂ ਕਿ ਤੁਸੀਂ ਗੈਸ 'ਤੇ ਰੱਖ ਦੇਣਾ, ਗੈਸ 'ਤੇ ਨਹੀਂ, ਕਿਚਨ 'ਤੇ ਐਵੇਂ ਦੀ ਜਗ੍ਹਾ ਰੱਖ ਦੇਣਾ ਜਿੱਥੇ ਇਹਨੂੰ ਹੀਟ ਮਿਲੇ, ਠੀਕ ਹੈ। ਤੁਸੀਂ ਤੀਸਰੇ ਦਿਨ ਦੇਖੋਗੇ ਇਹਦਾ ਕਲਰ ਚੇਂਜ ਹੋ ਜਾਊਗਾ, ਠੀਕ ਹੈ। ਤੇ ਉਸ ਤੋਂ ਬਾਅਦ ਜੀ ਆਪਣਾ ਯੂਜ਼ ਕਰਨ ਲਈ ਮੈਜੀਕਲ ਸੀਰਮ ਤਿਆਰ ਹੈ। ਇਹਨੂੰ ਯੂਜ਼ ਕਰੋ, ਇਹਦੇ ਵਧੀਆ ਵਧੀਆ ਬੈਨੀਫਿਟ ਦੇਖੋ ਤੁਹਾਨੂੰ ਕੀ ਕੀ ਬੈਨੀਫਿਟ ਮਿਲਦੇ ਆ। ਤੇ ਮੈਨੂੰ ਆ ਕੇ ਇਸੇ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਓ ਵੀ ਹਾਂਜੀ, ਇਹਦੇ ਰਿਜ਼ਲਟ ਤੁਹਾਨੂੰ ਕਿਵੇਂ ਦੇ ਮਿਲੇ ਆ। ਮੇਰੇ ਹਿਸਾਬ ਨਾਲ ਤਾਂ ਪੋਜ਼ਿਟਿਵ ਰਿਜ਼ਲਟ ਹੀ ਮਿਲਣਗੇ, ਠੀਕ ਹੈ। ਥੋਟਫੁਲ ਯੂਜ਼ ਕਰੋ, ਵਿਸ਼ਵਾਸ ਰੱਖ ਕੇ ਯੂਜ਼ ਕਰੋ, ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ ਇਹਦੇ। ਮੈਨੂੰ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ। ਹੁਣ ਤੁਸੀਂ ਦੇਖ ਲਓ, ਦੀਵਾਲੀ ਤੋਂ ਪਹਿਲਾਂ ਸਕਿਨ ਨੂੰ ਚਮਕਾਉਣਾ ਹੈ, ਨਹੀਂ ਚਮਕਾਉਣਾ, ਤਾਂ ਇਹਨੂੰ ਜ਼ਰੂਰ ਯੂਜ਼ ਕਰਕੇ ਦੇਖੋ ਜੀ, ਠੀਕ ਹੈ। ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਨਹੀਂ ਵਧੀਆ ਲੱਗੀ ਤਾਂ ਡਿਸਲਾਈਕ ਕਰ ਦਿਓ। ਯੂਜ਼ ਕਰਕੇ ਦੱਸਿਓ ਆ ਕੇ, ਫਿਰ ਦੁਬਾਰਾ ਤੋਂ ਲਾਈਕ ਕਰ ਦਿਓ, ਹੈ ਨਾ, ਜੇ ਵਧੀਆ ਰਿਜ਼ਲਟ ਮਿਲੇ। ਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਹਰ ਕਰੇ ਵਾਹਿਗੁਰੂ, ਖੁਸ਼ ਰਹੋ ਸਾਰੇ। ਸਤਿ ਸ਼੍ਰੀ ਅਕਾਲ।